Jalandhar Mail T V ਦੇ ਉੱਤੇ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਆ, ਚੋਰ ਫੜੇ ਗਏ ਆ। ਭਾਈ, ਇੱਕ ਮਿੰਟ, ਇੱਕ ਮਿੰਟ। ਭਾਈ, ਕਿੱਥੋਂ ਫੜੇ, ਕਿੱਥੋਂ ਦੱਸਿਓ ਭਾਈ ਹੁਣ।
ਭਾਜੀ, ਮੇਰੀ ਦੁਕਾਨ ਲੱਗੇ ਕੁੱਟੀਆਂ ਰੋਡ ਤੇ ਭਾਂਡੇ ਕੁੱਟੀਆਂ ਰੋਡ ਤੇ ਭਾਂਡੇ ਵਾਲੀ ਦੁਕਾਨ ਅੱਗੋਂ ਖੋਹ ਮਾਰ ਕਰਕੇ ਭੱਜੇ ਨੇ।
ਇੱਕ ਮਿੰਟ, ਇੱਕ ਮਿੰਟ। ਹਾਂਜੀ। ਅੱਛਾ ਜੀ।
ਵਿਚਾਰੇ ਬਜ਼ੁਰਗ ਅੰਕਲ ਸੀਗੇ, ਉਹਨਾਂ ਦਾ ਐਕਸੀਡੈਂਟ ਕਰਕੇ ਭੱਜੇ ਨੇ।
ਨਹੀਂ ਨਹੀਂ, ਇਹ ਲੈਣ ਚੱਕਣ ਕੀ ਆਏ ਸੀ?
ਦੌੜਦੇ ਖੋਹ ਮਾਰਾ ਕਰਦੇ ਪਏ ਸੀਗੇ।
ਕੋਮਾ ਦਾ ਕਦੋਂ ਆਏ ਸੀ? ਕਿੰਨੇ ਕੁ ਟਾਈਮ ਸੀ ਭਾਜੀ?
ਚਾਰ ਫੋਨ ਨਿਕਲੇ ਲੱਗੋ, ਚਾਰ।
ਚਾਰ ਕੀ ਨਿਕਲੇ?
ਜਾਮ ਲੱਗਦਾ ਪਿਆ, ਕਲੋਨੀ ਲੈ ਕੇ ਚੱਲ ਯਾਰ। ਕਪੂਰਥਲੇ ਤੋਂ ਆਏ।
ਭਾਈ, ਚੋਰੀ ਕੀਤੀ ਤੁਸੀਂ?
ਹਾਂਜੀ, ਚੋਰੀ ਕੀਤੀ। ਚਾਰ ਫੋਨ ਫੜੇ ਗਏ, ਚਾਰ ਭਾਜੀ।
ਇੱਕ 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 ਮਿੰਟ ਭਾਈ। ਹੈ?
ਸਰਿੰਜਾਂ ਦੀ ਜੇਬ ਚ ਆ, ਸਰਿੰਜਾਂ ਦੀ ਜੇਬ ਚ ਆ ਭਾਜੀ।
ਨਹੀਂ, ਕਿੱਥੋਂ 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 ਚੋਰੀ ਚੋਰੀ ਕਰਨ ਕਿੱਥੋਂ ਆਏ ਤੁਸੀਂ?
ਕਿਹੜਾ ਪਿੰਡ ਤੇਰਾ?
ਇਬਨ ਪਿੰਡ ਆ ਮੇਰਾ।
ਇਬਨ ਪਿੰਡ ਕਪੂਰਥਲੇ।
ਭਾਈ, ਚੋਰੀ ਕਰਨ ਆਏ ਨਹੀਂ ਦੂਰੋਂ ਜੀ। ਆ ਦੇਖੋ ਜੀ, ਚੋਰ ਫੜੇ ਗਏ, ਚੋਰ। ਇਹ ਦੋ ਚੋਰ ਫੜੇ ਗਏ ਆ, ਸਿੱਧੀਆਂ ਲਾਈਵ ਤਸਵੀਰਾਂ। ਭਾਈ, ਉਹ ਤੁਸੀਂ ਫੜੇ ਆ ਮੌਕੇ ਤੇ?
ਨਹੀਂ ਨਹੀਂ ਭਾਜੀ, ਫੜੇ ਜਨਤਾ ਨੇ ਆ।
ਅੱਛਾ ਜੀ।
ਜਿਨ੍ਹਾਂ ਨੇ ਫੜੇ, ਚਲੋ ਉਹਨਾਂ ਨੇ ਕੰਮ ਜਾਣਾ ਸੀ। ਇਹ ਮੁੰਡੇ ਬਾਹਰੋਂ ਪਿੱਛੋਂ ਨਾ ਕੁੜੀਆਂ ਸੜਕ ਤੋਂ ਪਿੱਛਾ ਕਰਕੇ ਆਂਦੇ ਇਹਨਾਂ ਦਾ ਭਾਜੀ।
ਭਾਈ, ਤੁਸੀਂ ਚਲੋ ਬਹੁਤ ਵੱਡੀ ਹਿੰਮਤ ਕੀਤੀ, ਚੋਰ ਫੜੇ ਆ। ਇਹ ਆਈ ਰੋਡ ਤੇ ਕੱਲ ਇੱਕ ਲੇਡੀ ਸੀ, ਮਾਤਾ ਜੀ ਵਾਲੀਆਂ ਲਾਈਆਂ ਗਈਆਂ।
ਭਾਜੀ, ਹਾਂਜੀ ਹਾਂਜੀ, ਇਹੀ ਹੋ ਸਕਦੇ ਭਾਜੀ, ਇਹੀ ਹੋ ਸਕਦੇ ਆ। ਇਹਨਾਂ ਦੀ ਕੋਸ਼ਿਸ਼ ਕਰੋ, ਇਹੀ ਹੋ ਸਕਦੇ ਆ।
ਭਾਈ, ਹੋ ਸਕਦੇ। ਭਾਈ, ਆ ਦੇਖ ਸਕਦੇ, ਚੋਰ ਚੋਰ ਫੜੇ ਗਏ, ਚੋਰ
ਇਹ ਭਾਜੀ, ਇਹਦੀ ਜੇ- ਇਹਦੀ ਜੇਬ 'ਚ ਸਰਿੰਜ ਆ।
ਚੋਰ ਫੜੇ ਗਏ। ਦਿਖਾਓ ਭਾਈ।
ਕੱਢਾ ਜੀ।
ਦੇਖੋ ਜੀ, ਆ ਦੇਖੋ, ਨਸ਼ਾ ਚਿੱਟਾ। ਭਾਈ, ਗਾਲ ਨਾ ਗਾਲ ਨਹੀਂ ਕੱਢਣੀ।
ਆਪੇ ਕੱਢ ਜੇਬ ਤੋਂ ਸਰਿੰਜਾਂ ਦੱਸ।
ਦੇ ਸਕਦੇ ਹੋ ਨਸ਼ਾ, ਨਸ਼ਾ। ਆਹ ਦੇਖੋ ਟੀਕੇ, ਆ ਟੀਕੇ ਫੜੇ, ਆ ਟੀਕੇ ਵੀ ਲਾਂਦਾ ਤੂੰ ਨਸ਼ੇ? ਆ ਦੇਖੋ ਜੀ, ਨਸ਼ੇ ਦੀ ਹਾਲਤ 'ਚ ਖੜਾ ਵੀ ਨਹੀਂ ਹੁੰਦਾ ਪਿਆ ਇੰਨੇ ਕੋ। ਕਿੱਥੋਂ ਆਇਆ, ਕਿੱਥੋਂ ਤੁਸੀਂ?
ਭਾਜੀ, ਉਧਰ ਲੈ ਕੇ ਚਲੋ, ਇੱਥੇ ਰਸ਼ ਪੈ ਗਿਆ ਭਾਜੀ। ਚਲੋ ਚਲੋ।
ਦੇ ਸਕਦੇ ਚੋਰ ਫੜੇ ਗਏ, ਚੋਰ ਦਾਨਿਸ਼ਮੰਦਾਂ 'ਚ ਇੱਕ ਪਬਲਿਕ ਵਾਲਾ ਚੋਰ ਫੜੇ ਗਏ ਆ। ਸਿੱਧੀਆਂ ਤਸਵੀਰਾਂ Jalandhar Mail T V ਦੇ ਉੱਤੇ ਲਾਈਵ। ਦੋਸਤੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਇਹ ਨਸ਼ੇ ਦੀ ਹਾਲਤ ਹੈ ਜੀ, ਅਸੀਂ ਨਸ਼ੇ ਦੇ ਵਿੱਚ ਚਿੱਟਾ ਨਸ਼ਾ ਕੀਤਾ ਵੀ ਚੋਰਾਂ ਨੇ। ਭਾਈ, ਪੁਲਿਸ ਬੁਲਾਈ ਗਈ ਆ?
ਹਾਂਜੀ ਹਾਂਜੀ ਭਾਈ, ਫੋਨ ਕੀਤਾ ਹੋਇਆ।
ਹਾਂ ਭਾਈ, ਆ ਆ ਦੇਖੋ ਜੀ, ਚੋਰਾਂ ਕੋ ਤੁਰਿਆ ਵੀ ਨਹੀਂ ਜਾਂਦਾ ਵੀ, ਟੀਕੇ ਫੜੇ ਗਏ ਇਹਨਾਂ ਕੋ ਨਾਲ ਚਿੱਟਾ।
ਚਾਰ ਟੀਕੇ ਨਿਕਲੇ, ਚਾਰ।
ਕਿੰਨੇ ਟੀਕੇ ਨਿਕਲੇ ਭਾਈ? ਚਾਰ ਟੀਕੇ। ਇਹ ਇਹ ਆਏ ਸੀ, ਚੋਰੀ ਆਏ ਸੀ, ਕਿੱਥੇ ਕਰਨ ਆਏ ਸੀ? ਆ ਦੇਖੋ ਜੀ, ਡਰਾਮੇਬਾਜ਼ੀ ਹੁੰਦੀ ਵੀ ਨਸ਼ੇੜੀਆਂ ਵੱਲੋਂ ਡਰਾਮੇਬਾਜ਼ੀ। ਪਾਪਾ ਜੀ, ਕੀ ਗੱਲ ਕੀ ਹੋਈ ਆ?
ਇਹਨਾਂ ਫੋਨ ਤਾਂ ਫੜੇ ਗਏ ਜੀ ਮੌਕੇ ਤੇ।
ਪਾਪਾ ਜੀ, ਕਿੱਥੋਂ ਫੜੇ ਆ ਇਹ? ਫੜੇ ਕਿੱਥੋਂ ਚੋਰ?
ਪੈਰਾਂ ਭਰ ਬਹਿ, ਪੈਰਾਂ ਭਰ ਬਹਿ, ਪੈਰਾਂ ਭਰ, ਪੈਰਾਂ ਭਰ ਬਹਿ।
ਕੁੱਟੀਆਂ ਰੋਡ ਤੋਂ ਫੜੇ ਆ। ਕਿੰਨ- ਕਿੰਨੇ ਬੰਦੇ ਸੀ ਇਹ? ਹੂੰ ਆ ਦੇਖ ਲਓ, ਪਛਾਣੋ ਹੀ ਪਛਾਣੋ ਚੋਰਾਂ ਨੂੰ। ਇਹ ਚੋਰੀਆਂ ਕਰਦੇ ਪਏ ਦਾਨਿਸ਼ਮੰਦਾਂ ਦੇ ਵਿੱਚ। ਦੋਸਤੋ, ਇਹ ਸਿੱਧੀਆਂ ਤਸਵੀਰਾਂ Jalandhar Mail T V ਦੇ, ਦੋ ਚੋਰ ਦੇ।
ਸਿੱਧਾ ਹੋ।
ਤੇਰੇ ਪੈਣੀਆਂ ਹੁਣ, ਸਿੱਧਾ ਕਰ ਇਹਨੂੰ।
ਅੱਗੇ ਇੱਕ ਮਿੰਟ ਭਾਈ, ਕਿੰਨੀਆਂ ਚੋਰੀਆਂ ਕੀਤੀਆਂ ਅੱਗੇ ਤੁਸੀਂ?
ਮੈਂ ਭਾਜੀ ਇਹਨੂੰ ਜਾਣਦਾ ਨਹੀਂ ਯਾਰ।
ਨਹੀਂ, ਇੱਕ ਮਿੰਟ।
ਜਾਣ ਦਾ ਬੈਠਾ ਕਿਉਂ ਨਾਲ?
ਕਿੰਨੇ ਚੋਰ, ਕਿੰਨੇ ਅੱਗੇ ਚੋਰੀਆਂ ਕਿੰਨੀਆਂ ਕੀਤੀਆਂ ਤੁਸੀਂ?
ਮੈਂ ਕੋਈ ਚੋਰੀ ਨਹੀਂ ਕੀਤੀ, ਮੇਰੀ ਗੱਲ ਸੁਣ ਲਓ।
ਹਾਂ,
ਅੱਡੇ ਤੋਂ ਇਹ ਬੈਠਾ ਮੇਰੇ ਮਗਰ, ਠੀਕ ਹੈ ਵੀਰੇ?
ਤੁਸੀਂ ਰਹਿੰਦੇ ਕਿੱਥੇ, ਪਹਿਲਾਂ ਇਹ ਦੱਸੋ, ਰਹਿੰਦੇ ਕਿੱਥੇ ਤੁਸੀਂ?
ਕਿਹਨੇ?
ਤੂੰ ਰਹਿੰਦਾ ਕਿੱਥੇ ਮੈਂ ਕਿਹਾ?
ਇਬਨ ਇਬਨ ਇਬਨ।
ਹੈ? ਉੱਥੇ ਇੱਥੇ ਕੀ ਕਰਨ ਆਇਆ ਤੂੰ?
ਕੰਮ ਦਾ ਪਤਾ ਕਰਨਾ ਹੈ ਵੀ।
ਕਾਹਦੇ ਕੰਮ ਦਾ ਪਤਾ ਕਿੱਥੇ ਕਰਨ ਹੈ?
Taxi stand, taxi stand.
ਇਹ ਲੋ- ਇੱਕ ਮਿੰਟ, ਇਹ ਲੋਕੀ ਪਾਗਲ ਆ, ਕਿਹਨਾਂ ਨੇ ਫੜਿਆ ਤੈਨੂੰ?
ਯਾਰ, ਦਿੱਲੀ ਨੂੰ ਚਲਾਉਣਾ ਮੈਂ ਟੈਕਸੀ।
ਹੈ?
ਟੈਕਸੀ ਟੈਕਸੀ ਦਿੱਲੀ ਨੂੰ ਚਲਾਉਣਾ,
ਹੂੰ
ਤੇ ਜਦੋਂ ਚਿੱਟੇ ਦੀਆਂ ਜੇਬਾਂ
ਟੈਕਸੀ ਦਾ ਪਤਾ ਕਰਨਾ ਮੈਂ, ਠੀਕ ਹੈ ਵੀਰੇ?
ਹੂੰ
ਇਹ ਅੱਡੇ ਤੋਂ ਮੈਂ ਨਾ ਬੈਠਾ।
ਹਾਂ, ਇਹ ਚੋਰ ਆ, ਇਹ ਚੋਰ ਆ।
ਹਾਂ, ਚਲੋ ਇਹਨੇ ਜੀ ਕੱਢਿਆ, ਮੈਂ ਫੋਨ ਰੋਕ ਜਦੋਂ
ਨਹੀਂ, ਇਹ ਚੋਰੀ ਕੀਤੀ ਇਹਨੇ। ਆ ਦੇਖੋ ਜੀ, ਆਪਣੇ ਮੂੰਹੋਂ ਬੱਕਦੇ ਵੇ ਚੋਰ ਆ ਤੇ ਆਪਾਂ ਚੋਰੀ ਕੀਤੀ ਆ, ਤੂੰ ਚੋਰੀ ਕੀਤੀ ਆ।
ਕੀ ਚੋਰੀ
ਮੈਂ ਨਹੀਂ ਬਾਈ, ਠੀਕ ਆ?
ਹੂੰ
ਇਹ ਇਹ
ਭਾਈ, ਇੱਕ ਚੀਜ਼ ਹੋਰ ਹੈ, ਇਹਨੇ ਕਿਹਾ ਇਹਦੇ ਕੋਲ ਪਿਸਤੌਲ ਵੀ ਹੈਗਾ ਜੀ,
ਹਾਂਜੀ ਭਾਈ, ਦੱਸੋ।
ਪਸਤੌਲ ਹੈ,
ਅੱਛਾ ਜੀ,
ਇਹਦੇ ਕੋਲ ਪਿਸਤੌਲ ਹੈ, ਇਹਦੀ ਜੇਬ ਚੋਂ ਕੱਢੋ।
ਪਸਤੌਲ ਆ, ਪਸਤੌਲ ਕਿੱਥੇ
ਦੇਖੋ ਜੀ, ਆ ਦੇਖੋ ਜੀ, ਆ ਚੋਰਾਂ ਨੇ।
ਕਹਿੰਦੇ ਜੀ ਇਹਦੀ ਜੇਬ ਚੋਂ ਕੱਢੋ, ਪਿਸਤੌਲ ਹੈ। ਇਹਨੇ ਕਿਹਾ, ਰੁਕੋ ਭਾਈ, ਕਿਹਾ ਕਿ ਨਹੀਂ ਜੇਬ ਚੋਂ ਪਿਸਤੌਲ ਆ?
ਹੂੰ ਹੂੰ
ਕਿਹਾ ਕਿ ਨਹੀਂ?
ਇਹਨੇ ਮੇਰੇ ਇਹਨੇ ਮੇਰੇ ਇਹਨੇ ਮੇਰੇ ਪਿੱਛੇ ਇਦਾਂ ਰੱਖਦਾ, ਕਹਿੰਦਾ ਮੋਟਰਸਾਈਕਲ ਰੋਕਿਆ ਮਾਰ ਦੇਣਾ ਮੈਂ।
ਹੂੰ ਆ ਦੇਖੋ ਜੀ, ਚੋਰ ਆਪਣੀ ਚੋਰੀ ਮੰਨਦੇ ਪਏ।
ਵੇਖਿਆ ਜੀ, ਸੁਣ ਲੈ ਰੇ ਮੂੰਹ।
ਇਹ ਬਣਦਾ ਬਾਈ।
ਕਪੂਰਥਲੇ ਬੰਦਾ ਹੈ।
ਉਧਰ ਵਾਲੀਆਂ ਵੀ ਤੁਸੀਂ ਖੋਈਆਂ ਅੱਡੇ ਦੇ। ਨਹੀਂ, ਮੈਂ ਕੰਮ ਦਾ ਪਤਾ ਕਰਨਾ ਆਇਆ ਜੋ।
ਆ ਭਾਈ ਕਹਿੰਦੇ ਦੋ ਜਣੇ ਇਕੱਠੇ ਹੀ ਆਏ ਆ ਪਿੰਡੋਂ।
ਹਾਂਜੀ ਭਾਈ।
ਮੈਂ ਆਪ ਦੇਖੇ ਭਾਈ, ਇਕੱਠੇ ਆਉਂਦੇ ਪਏ
ਅੱਛਾ, ਕੱਟੇ ਜਾਂਦੇ ਪਏ
ਨਹਿਰ ਦੇ ਕੋਲੋਂ ਕਹਿੰਦੇ ਇਕੱਠੇ ਆਏ ਆ।
ਪਏ ਸੀਗੇ।
ਭਾਈ ਵੇ, ਮਤਲਬ ਦੋਨੀ ਰਲ ਕੇ ਚੋਰੀਆਂ ਕਰਦੇ ਪਏ।
ਇਹ ਭਾਈ ਉਹਨਾਂ ਨੇ ਇਹ ਭਾਈ ਉਹਨੇ ਪਿੱਛਾ ਕੀਤਾ ਜੀ ਇਹਨਾਂ ਦਾ।
ਮੈਂ ਵੈਰੀ ਗੁੱਡ, ਵੈਰੀ ਗੁੱਡ ਭਾਈ ਲਈ।
ਭਾਈ ਦੇਖੋ, ਹਿੰਮਤ ਕੀਤੀ ਭਾਈ ਨੇ, ਚੋਰ ਫੜਿਆ ਗਿਆ। ਇਹ ਦੇਖ ਸਕਦੇ ਹੋ ਦਾਨਸ਼ਮ ਦੇ ਦੋ ਚੋਰ।
ਭਾਈ ਦੇ ਰਿਕਸ਼ੇ 'ਚ ਆ ਕੇ
ਭਾਈ, ਤੁਸੀਂ ਕਿੱਦਾਂ ਹਿੰਮਤ ਕੀਤੀ ਯਾਰ? ਕੋਈ ਹਿੰਮਤ ਏਦਾਂ ਕਦੇ ਕ੍ਰਾਈਮ ਘੱਟ ਜਾਵੇ ਪੰਜਾਬ ਦੇ ਵਿੱਚ।
ਭਾਜੀ, ਮੈਂ ਤੁਹਾਨੂੰ ਦੱਸਦਾ ਮੈਂ ਜੀ, ਇਹ ਦੋਵੇਂ ਨਾ, ਇਹ ਇਹਨੂੰ ਪਹਿਲਾਂ ਫੜ ਲਿਆ, ਇਹ ਬਾਅਦ ਚ ਫੜੋਇਆ ਭਾਜੀ।
ਹੂੰ ਹੂੰ
ਇਹ ਪਲਾਟ ਚ ਲੁੱਕ ਗਿਆ, ਇਹਨੂੰ ਪਲਾਟ ਚ ਚੁੱਕ ਕੇ ਲਿਆਂਦਾ ਉਹਨਾਂ ਨੇ।
ਹੂੰ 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 ਅੱਛਾ ਜੀ,
ਇਹ
ਭੱਜਾ ਨਹੀਂ ਪੈਰ ਵੀ।
ਇਹ ਟੀਕੇ ਦਿਖਾਓ, ਟੀਕੇ, ਟੀਕੇ ਆ ਟੀਕੇ ਦੇਖੋ ਜੀ, ਜੇਬੀ ਜੇ ਪਏ ਆ ਟੀਕੇ,
ਦੱਸੋ, ਠੀਕ ਹੈ, ਜੇਬ ਚ ਜੀ ਕੱਢੋ ਭਾਈ ਟੀਕੇ, ਕੱਢ ਟੀਕੇ
ਠੀਕ ਹੈ,
ਟੀਕੇ ਦਿਖਾ ਆ,
ਕੱਢ ਜੇਬ ਚੋਂ।
ਨਹਿਰ ਤੋਂ ਭਾਈ ਆਏ ਆ।
ਦੇਖ ਸਕਦੇ ਹੋ।
ਸਮਾਨ ਨਹਿਰ ਤੋਂ ਸਪੀਡ 'ਚ ਮੈਂ ਫੜਿਆ ਇਹਨੂੰ।
ਅੱਛਾ, ਤੁਸੀਂ ਵੀ ਫੜਿਆ ਭਾਈ? ਅੱਛਾ ਜੀ, ਅੱਛਾ ਜੀ।
ਇਹਨੂੰ ਮੈਂ ਧੱਕਾ ਮਾਰਿਆ ਪਹਿਲੇ, ਫੇਰ ਨਹੀਂ ਸੁਣਿਆ।
ਹੂੰ ਅੱਛਾ ਜੀ।
ਇਹ ਦੌੜ ਕੇ ਆਏ, ਇੱਥੇ ਡਿੱਗ ਗਏ ਆ। ਇੱਥੇ ਡਿੱਗਦੇ ਸਾਰੇ ਇੱਥੋਂ ਫੜਿਆ ਮੈਂ ਤੇ ਭਾਪੇ ਨੇ।
ਭਾਈ, ਇਹਨਾਂ ਕੋ ਤੁਰਿਆ ਵੀ ਨਹੀਂ ਜਾਂਦਾ, ਨਸ਼ੇ 'ਚ ਪੂਰੇ ਟੰਨ ਹੋਏ ਪਏ।
ਚਾਰ ਫੋਨ ਭਾਈ ਇੱਕ ਮੌਕੇ ਤੇ ਬਰਾਮਦ ਹੋਇਆ
ਪੂਰਾ ਕੀਤਾ ਹੈ।
ਹਾਂਜੀ ਭਾਈ।
ਜੀ, ਚਾਰ ਫੋਨ ਇੱਕ ਮੌਕੇ ਤੇ ਬਰਾਮਦ ਹੋਇਆ।
ਉਹ ਫੋਨ ਕਿੱਥੇ ਭਾਈ? ਉਹ ਫੋਨ ਕਿੱਥੇ?
ਕਿੱਥੇ? ਇੱਕ ਇੱਥੇ ਮੁੰਡਾ ਭਾਜੀ।
ਹੂੰ
ਫੋਨ ਕਿੰਨੇ ਕੋਲ ਚਾਰ?
ਉਹ ਮੁੰਡੇ ਕੋਲ ਚਾਰ ਫੋਨ ਆਇਆ ਮੁੰਡੇ ਕੋਲ,
ਤੁਸੀਂ ਦੇਖ ਸਕਦੇ ਹੋ, ਚਾਰ ਫੋਨ ਫੜੇ ਗਏ।
ਆ ਫੜੇ ਆ ਚਾਰ।
ਚਾਰ ਫੋਨ ਬਰਾਮਦ।
ਉਹ ਵੈਰੀ ਗੁੱਡ। ਇਹ ਮੈਨੂੰ ਲੱਗਦਾ ਖੋਹ ਮਾਰੀ ਕੀਤੀ ਵੀ ਇਹਨਾਂ ਨੇ।
ਇੱਕ ਕਹਿ ਰਿਹਾ ਜੀ, ਚਲੋ ਜਿਹੜਾ ਹੋਊਗਾ ਇਹਨੂੰ ਮਿਲ ਜੂਗਾ ਭਾਜੀ।
ਦੋਸਤੋ, ਵੀਡੀਓ ਵੱਧ ਤੋਂ ਵੱਧ, ਓਏ ਭਰਾਵਾ,
ਇਹ ਜਾਣ ਕੇ ਕਰਦਾ ਵੀ ਡਰਾਮੇ।
ਵੀਡੀਓ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ।
ਐਕਟਿੰਗ ਹੈ,
ਇਹ ਐਕਟਿੰਗ ਹੁੰਦੀ ਵੀ ਨਸ਼ੇ ਦੀ ਵਾਲੀ ਆ, ਨਸ਼ੇ ਵਾਲੀ ਐਕਟਿੰਗ ਹੁੰਦੀ ਵੀ ਆ।
ਐਕਟਿੰਗ ਹੈ ਭਾਈ, ਐਕਟਿੰਗ
ਭਾਈ, ਪੁਲਿਸ ਨੂੰ ਫੋਨ ਕੀਤਾ ਤੁਸੀਂ?
ਨਸ਼ਾ, ਨਸ਼ਾ, ਨਸ਼ਾ ਖਤਮ ਕਰੋ ਨਸ਼ਾ।
ਭਾਈ, ਕੀਤਾ ਕੀਤਾ।
ਰੱਜ ਰੱਜ ਕੇ ਪੀਓ ਦੀ ਚਿੱਟਾ ਕਰੋ ਲਖੋਵਾ।
ਮੂੰਹ ਦੇਖੋ ਇਹਦਾ ਭਾਈ, ਮੂੰਹ ਦਿਖਾਓ।
ਆ ਦੇਖ ਸਕਦੇ ਹੋ, ਚਿੱਟਾ ਫੜ ਦੇ ਵਿੱਚ ਨਸ਼ੇ ਟੱਲੀ ਹੋਏ ਪਏ ਆ, ਡਰਾਮੇਬਾਜ਼ੀ ਕਰਦੇ।
ਮੂੰਹ ਹੀ ਨਹੀਂ ਭਾਈ ਇਹਦਾ ਬੰਦ ਹੋਣ ਡਿਆ। ਮੂੰਹ ਕਰ ਓਏ ਉੱਤੇ, ਮੂੰਹ ਤੇ ਕਰ।
ਭਾਈ, ਇਹ ਚਾਰ ਫੋਨ ਇਹਦੀ ਜੇਬੀ ਨਿਕਲੇ, ਕਿਹੜੀ ਜੇਬੀ ਨਿਕਲੇ?
ਇਹਦੀ ਚੋਂ ਹੀ, ਇਹਦੀ ਚੋਂ ਨਿਕਲੇ ਭਾਈ।
ਅੱਛਾ, ਇਹਦੀ ਜੇਬੀ ਨਿਕਲੇ।
ਨਿਕਲੇ ਆ ਇਹਦੀ ਜੇਬੀ ਤੋਂ ਨਿਕਲੇ ਆ।
ਨਿਕਲੇ ਬਾਈ,
ਅੱਛਾ ਜੀ,
ਭਾਈ
ਯਾਰ ਦੇਈ ਮੈਨੂੰ ਪੰਪ ਦੇਈ, ਮੈਂ ਲਾਣਾ ਈ।
ਤੁਸੀਂ ਦੇਖ ਸਕਦੇ ਹੋ ਨਸ਼ਾ ਚਿੱਟਾ ਫੜਿਆ ਗਿਆ ਇਹਨਾਂ ਦੇ ਵਿੱਚੋਂ, ਟੀਕੇ ਵੀ ਫੜੇ ਗਏ ਨਸ਼ੇੜੀਆਂ ਕੋਲ। ਇਹ ਚੋਰੀਆਂ ਕਰਦੇ ਪਈ ਵੈਸੇ ਏਰੀਆ ਦੇ ਵਿੱਚ। ਨਹੀਂ, ਅੱਗੇ ਕਿੰਨੀ ਕੁ ਚੋਰੀਆਂ ਕੀਤੀਆਂ ਤੁਸੀਂ ਇੱਧਰ ਅੱਗੇ?
ਬਸਤੀ ਦਾ
ਮੈਂ ਕੋਈ ਚੋਰੀ ਨਹੀਂ ਕੀਤੀ ਬਾਈ, ਮੈਂ ਕੰਮ ਦਾ ਪਤਾ ਕਰਨ ਆਇਆ।
ਤੂੰ ਆਪ ਹੀ ਉਹ ਨਹੀਂ ਕਹਿੰਦਾ ਪਿਆ, ਤੂੰ ਇਹਦੇ ਨਾਲ ਸੀ। ਮੈਂ
ਮੈਂ ਮੈਂ ਨਾਲ ਤਾਂ ਗਿਆ ਹੀ ਨਹੀਂ ਯਾਰ ਬਾਈ, ਇਹਨੇ ਖੋਤਾ ਜੀ।
ਫੋਨ ਖੋਤਾ ਤੁਸੀਂ ਜਾਂ ਨਹੀਂ ਖੋਤਾ? ਫੋਨ ਖੋਤਾ
ਕੋਦਾ ਨੇ।
ਖੋਤਾ ਭਾਈ ਨਾਲ ਕੌਣ ਸੀ?
ਓਏ ਇੱਕ ਮਿੰਟ, ਤੈਨੂੰ ਮੈਂ ਤੈਨੂੰ ਮੈਂ
ਹਾਂ।
ਇਹਨੇ ਮੈਨੂੰ ਰੋਕ ਜਾ।
ਜਦੋਂ ਕਿਹਾ ਰੋਕਿਆ, ਰੋਕਿਆ ਕਿਉਂ ਨਹੀਂ ਤੂੰ? ਦੌੜਿਆ ਕਿਉਂ ਭਾਈ?
ਇਹ ਇਹਨੇ ਇਹਨੇ ਭਾਜੀ ਕਿਹਾ ਮੈਂ
ਦੌੜਿਆ ਕਿਉਂ ਤੂੰ
ਹੂੰ
ਮੈਂ ਕਦੋਂ ਦੌੜਾ ਭਾਈ?
ਭਾਈ? ਤੈਨੂੰ ਮੈਂ ਨਹਿਰ ਦੇ ਕੋਲ ਗਿਆ ਨੀ ਰੋਕਿਆ,
ਜਿੱਥੇ
ਸਮਾਨ ਲਾਏ ਦਾ ਤੂੰ ਪੀਸ ਲਾਇਆ ਪਿਆ ਵਾ,
ਰੋਕਿਆ, ਰੋਕਿਆ।
ਤੇ ਨਹੀਂ,
ਸਮਾਨ ਲਾਏ ਦਾ ਵਾ,
ਨਾ ਕਰ, ਉਦਾਂ ਨਾ ਕਰ,
ਜਿੱਥੇ ਜਿੱਥੇ ਹੈ ਨਾ,
ਫੋਨ ਖੋਇਆ ਭਾਈ ਇਹਨਾਂ ਨੇ।
ਸਮਾਨ ਲਾਏ ਦਾ ਵਾ,
ਜਿੱਥੇ ਮੋਟਰਸਾਈਕਲ ਡਿੱਗਾ
ਸਮਾਨ ਲਾਏ ਦਾ ਤੂੰ ਤੂੰ
ਉਹਦਾ ਲਾਣੇ ਜਾਣਾ ਸੀ ਮਾਮਾ।
ਉੱਥੇ ਹੀ ਮੈਂ ਖੜਾ ਜੀ।
ਸਮਾਨ ਲਾਏ ਦਾ।
ਮੈਂ
ਨਹੀਂ ਲਾਏਗਾ, ਤੇਰਾ ਮੈਡੀਕਲ ਕਰਾ ਦਈਏ। ਆ ਗਏ, ਆ ਗਏ।
ਆ ਦੇਖੋ ਜੀ, ਐਸਾ ਜੀ ਮੌਕੇ ਤੇ ਪੋਸ਼ਣ ਜੀ, ਪੋਸ਼ਣ ਜੀ
ਟੀਕੇ
ਦੇ ਸਕਦੇ ਹੋ ਮੌਕੇ ਦੇ ਮੌਕੇ ਤੇ ਐਸਓ ਪੋਸ਼ਣ ਜੀ, ਐਸਓ ਪੋਸ਼ਣ ਜੀ ਪਹੁੰਚ ਚੁੱਕੇ ਆ ਮੌਕੇ ਤੇ।
ਡੇਢ ਘੰਟੇ ਬਾਅਦ।
ਐਸਓ ਸਾਹਿਬ ਮੌਕੇ ਤੇ ਪੱਕੀ ਡਿਊਟੀ ਤੇ ਪਹੁੰਚੇ ਆ, ਪੰਜ ਦਸ ਮਿੰਟਾਂ 'ਚ ਪਹੁੰਚ ਚੁੱਕੇ ਪ੍ਰਸ਼ਾਸਨ।
ਵੱਡੇ ਭਾਈ, ਚਾਰ ਫੋਨ ਕਿਹਨਾਂ ਕੋਲ ਇਹਨਾਂ ਦੇ?
ਤੇ ਮੇਰੇ ਕੋ ਇੱਕ ਇਹਦੇ ਕੋ।
ਕਿੰਨਾ ਕੋ ਫੋਨ ਆ?
ਸਰ
ਕਿਹਨਾਂ ਕੋ ਭਾਈ ਦੋ?
ਓਏ ਓਏ, ਅੱਗੇ ਆ, ਫੋਨ ਦਿਖਾ।
ਤੁਸੀਂ ਦੇਖ ਸਕਦੇ ਕਿ ਪਬਲਿਕ ਵੱਲੋਂ ਪਬਲਿਕ ਵੱਲੋਂ ਚੋਰ ਫੜੇ ਗਏ।
ਚਲੋ ਚਲੋ, ਬਾਕੀ ਨਿਕਲੋ।
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਡਿਵੀਜ਼ਨ ਪੰਜ ਨੰਬਰ ਐਸਓ ਸਾਹਿਬ ਪਹੁੰਚ ਚੁੱਕੇ ਆ, ਪੰਜ ਦਸ ਮਿੰਟ 'ਚ ਪਹੁੰਚ ਗਏ। ਪੂਰੀ ਆਪਣੀ ਡਿਊਟੀ ਨਿਭਾਈ ਇਹਨਾਂ ਨੇ ਸਹੀ ਆਪਣੀ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ।
ਚੋਰ ਜਿਹੜਾ ਫੜਿਆ ਗਿਆ ਰੰਗੇ ਹੱਥੀ, ਜਿਹੜਾ ਤਿੰਨ ਫੋਨ ਜਿਹੜੇ ਕੋਲ ਬਰਾਮਦ ਹੋਏ ਨੇ ਮੌਕੇ ਤੇ, ਸੀਸੀਟੀਵੀ ਪਹੁੰਚ ਸਕਦੇ ਆ।
ਦੇਖ ਸਕਦੇ ਹੋ, ਰੰਗੇ ਹੱਥੀਂ ਜਿਹੜੇ ਕਿ ਫੜ ਦਿੱਤੇ ਗਏ ਚੋਰ, ਚੋਰ, ਚੋਰ ਜਿਹੜੇ ਤੇ ਤਿੰਨ ਜਿਹੜੇ ਕਿ ਫੋਨ ਆ ਚੋਰਾਂ ਕੋਲੋਂ ਜਿਹੜੇ ਬਰਾਮਦ ਹੋਏ ਆ।
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਚੋਰ ਜਿਹੜਾ ਇੱਕ ਫੜਿਆ ਗਿਆ ਬਸਤੀ ਦਾਨਿਸ਼ਮੰਦਾਂ ਦੇ ਵਿੱਚ।
ਤੁਹਾਡਾ ਫੋਨ ਭਾਜੀ?
ਜਿਵੇਂ ਕਿ ਤੁਹਾਨੂੰ ਪਤਾ ਕਿ ਹੋਲੀ ਦਾ ਜਿਹੜਾ ਤਿਉਹਾਰ ਹੈ।
ਇਹ ਚੁੱਪ ਕਰਕੇ ਫੇਰ ਹੀ ਗੱਲ ਸੁਣਾਂਗੇ।
ਸੁਣੋ ਸੁਣੋ,
ਯਾਰ, ਸਾਰੇ ਸ਼ਾਂਤੀ ਸ਼ਾਂਤੀ ਆਓ ਯਾਰ।
ਪਿੱਛੇ, ਬਾਕੀ ਪਿੱਛੇ ਹੋ ਯਾਰ। ਆ ਕੌਣ ਆ?
ਪਿੱਛੇ ਯਾਰ, ਖੁੱਲੇ ਖੁੱਲੇ ਕਰ ਦੋ ਰਸਤਾ।
ਆ ਕੌਣ ਆ?
ਦੋ ਚੋਰ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਜਿਹੜੇ ਫੜੇ
ਸੋ ਦੇਖ ਸਕਦੇ ਹੋ ਰੰਗੇ
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚ ਚੁੱਕਿਆ।
ਗਏ ਨੇ,
ਇਸ ਵਕਤ ਪੋਜੀਸ਼ਨ ਡਿਵੀਜ਼ਨ ਪੰਜ ਨੰਬਰ ਪਹੁੰਚ ਚੁੱਕੇ ਆ।
ਜਿਹੜੀ ਕਿ ਚੋਰੀ ਹੋਣੀ ਬੜੀ ਵੱਡੀ ਗੱਲ ਆ।
ਆ ਦੇਖਿਆ, ਟੀਕੇ ਵੀ ਇਹਦੇ ਕੋਲ, ਟੀਕੇ ਵੀ ਨਿਕਲੇ ਗਏ ਆ ਨਸ਼ੇੜੀ ਕੋਲ।
ਚੋਰ ਆ ਜਿਹੜੇ ਕਿ ਫੜ ਦਿੱਤੇ ਗਏ ਆ।
ਕੋਲੋਂ ਬਰਾਮਦ ਹੋਏ ਨੇ।
ਸੋ ਦੇਖਦੇ ਚੋਰ ਆ ਜਿਹੜੇ ਕਿ ਹੁਣ
ਚਾਰ ਫੋਨ ਫੜੇ ਗਏ।
ਕਿਸ ਤਰ੍ਹਾਂ ਦਾ ਬਣਿਆ ਹੋਇਆ
ਧਿਆਨ ਨਾਲ ਭੱਜਣਾ।
ਫੜ ਕੇ ਅੱਗੇ ਪਲਾਟ ਚੋਂ ਕੱਢਿਆ।
ਮੋਟਰਸਾਈਕਲ ਮੇਰੀ ਦੁਕਾਨ ਦੇ ਅੱਗੇ ਖੜਾ ਕਿਤੇ ਰੋਡ ਤੇ ਜੀ।
ਛੱਡ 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 ਛੱਡ, ਪਰੇ ਜਾ।
ਕਰਦੇ ਆ ਪੰਜਾਬ।
ਆ ਮਾੜੇ ਪਾਸੇ ਹੋ ਜਾ ਹੁਣ।
ਲਗਾਤਾਰ ਤੁਸੀਂ ਦੇਖ ਸਕਦੇ ਹੋ ਸ਼ਹਿਰ ਦੇ ਵਿੱਚ
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ।
ਮੌਕੇ ਤੇ ਜਿਹੜੇ ਕਿ ਬਰਾਮਦ ਹੋਏ ਨੇ।
ਘੁਮਾ ਲੈਂਦੇ ਇਹਨੂੰ, ਇਹਨੂੰ ਘੁਮਾਉਂਦਾ ਹੀ ਕਰੋ, ਡਾਊਨ ਡਾਊਨ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ। ਐਸਾ ਨੇ ਭੂਸ਼ਣ ਸਾਹਿਬ ਪਹੁੰਚ ਚੁੱਕੇ ਆ।
ਮੌਕੇ ਦਾ ਡਿਵੀਜ਼ਨ ਨੰਬਰ ਪੰਜ ਦੇ ਜਿਹੜੇ ਕਿ ਐਸਐਚਓ ਪਹੁੰਚੇ ਆ।
ਡਿਵੀਜ਼ਨ ਪੰਜ ਨੰਬਰ। ਤੁਸੀਂ ਦੇਖ ਸਕਦੇ ਹੋ ਉਹਨੂੰ ਦੂਜੇ ਚੋਰ ਨੂੰ ਗੱਡੀ ਬਿਠਾ ਲਿਆ ਗਿਆ ਹੈ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਇਹ ਚੋਰ ਸੀ, ਪਛਾਣੋ ਇਹਨੇ। ਵੈਸੇ ਏਰੀਏ 'ਚ ਦਾਨਸ਼ਮੰਦਾ 'ਚ ਚੋਰੀ ਕੀਤੀ ਇਸ ਲੜਕੇ ਨੇ। ਦੇਖ ਸਕਦੇ ਨਸ਼ੇ 'ਚ ਟੱਲੀ ਹੋਇਆ ਪਿਆ, ਇਹਦੀ ਜੇਬੀਓਂ ਟੀਕੇ ਵੀ ਨਿਕਲੇ ਆ ਨਸ਼ੇੜੀ ਕੋਲ। ਇਹ ਦੇਖ ਸਕਦੇ ਹੋ ਲਾ ਦੇਖ ਸਕਦੇ ਕਿੰਨੇ ਕੁ ਮਾੜੇ ਹੋ ਚੁੱਕੇ ਜਲੰਧਰ ਵੈਸਟ ਏਰੀਏ ਦੇ। ਇਹ ਕਿਹੜਾ ਪਿੰਡ ਹੈ, ਕਿਹੜਾ ਆਪਣਾ ਭਲਵਾਨ? ਇੱਧਰ ਪਿੰਡ ਕਿਹੜਾ ਆਪਣਾ ਹੈ? ਅੱਬਾ ਆ ਦੇਖੋ ਜੀ, ਬੋਲਿਆ ਵੀ ਨਹੀਂ ਜਾਂਦਾ ਪਿਆ, ਆਵਾਜ਼ ਵੀ ਤੜ ਤੜ ਕਰਕੇ ਬੋਲਦਾ ਪਿਆ। ਦੇਖ ਸਕਦੇ ਹੋ ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਵੈਸੇ ਏਰੀਏ ਦੇ। ਦੋ ਲੜਕੇ, ਚਾਰ ਫੋਨ ਫੜੇ ਗਏ ਇਹਨੇ ਕੋਲ। ਇਹ ਚੋਰੀ ਕਰਨ ਆਏ ਸੀ, ਇੱਕ ਖੋਹ ਮਾਰੀ ਕੀਤੀ ਇਹਨਾਂ ਨੇ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ Jalandhar Mail TV ਦੇ ਉੱਤੇ ਲਾਈਵ। ਇਹ ਦਾਨਿਸ਼ਮੰਦ ਦਾ ਮਾਮਲਾ ਦੱਸ ਰਹੀ ਹੈ ਦੋਸਤੋ ਕਿ ਨਵੇਂ ਦੋਸਤ ਜੁੜੇ ਸਾਡੇ ਨਾਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਕਮੈਂਟ ਜ਼ਰੂਰ ਆਏ ਰਹੋ। ਹਰ ਚੀਜ਼ ਜਲੰਧਰ ਦੇ ਜ- Jalandhar Mail TV ਦੇ ਅਪਡੇਟ ਹਰ ਨਿਊਜ਼ ਮਿਲੇਗੀ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਦੋ ਚੋਰ ਫੜੇ ਗਏ, ਦੋ ਉਹਨਾਂ ਕੋਲ ਟੀਕੇ ਵੀ ਨਿਕਲੇ, ਚਾਰ ਫੋਨ ਫੜੇ ਗਏ ਉਹਨਾਂ ਕੋਲ। ਸਿੱਧੀਆਂ ਤਸਵੀਰਾਂ ਲਾਈਵ।
ਫੜੇ ਗਏ ਆ।
ਆ ਮੁੰਡਿਆਂ ਨੇ ਚੰਗਾ ਕੁੱਟਿਆ ਆਪਣੀ
ਆ ਦੇਖ ਸਕਦੇ ਡਰਾਮੇ ਬਾਈ ਕਰਦਾ ਪਿਆ, ਉਹ ਨਹੀਂ ਚੰਗਾ ਭਲਾ ਖੜਾ ਪਿਆ ਸੀ ਇਹ।
ਸੋ ਦੇਖ ਸਕਦੇ ਹੋ ਪੁਲਿਸ ਨੂੰ ਜਿਹੜੀ ਕਿ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ ਚੋਰ ਵੱਲੋਂ।
ਦੇਖ ਸਕਦੇ ਹੋ ਚੋਰ ਵੱਲੋਂ ਡਰਾਮੇਬਾਜ਼ੀ ਕੀਤੀ ਜਾਂਦੀ ਵੀ। ਸਿੱਧੀਆਂ ਤਸਵੀਰਾਂ।
ਦੇਖ ਸਕਦੇ ਹੋ ਲਾਈਵ ਤਸਵੀਰਾਂ। ਇਹ ਡਰਾਮੇਬਾਜ਼ੀ ਚੋਰ ਵੱਲੋਂ ਕੀਤੀ ਜਾਂਦੀ ਪਈ ਆ। ਇਹ ਚੰਗਾ ਭਲੇ ਨੇ ਫੋਨ ਖੋਏ ਆ, ਦੋ ਫੋਨ, ਚਾਰ ਫੋਨ ਖੋਏ ਗਏ ਆ।
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਜਿਹੜੀ ਡਰਾਮੇਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ।
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਲਾਈਵ। ਡਰਾਮੇਬਾਜ਼ੀ ਇਸ ਵੱਲੋਂ ਕੀਤੀ ਜਾਂਦੀ ਪਈ ਆ। ਨਸ਼ੇੜੀ ਕੋਲ ਟੀਕੇ ਵੀ ਨਿਕਲੇ ਨੇ ਕੋਲ, ਦੇਖ ਸਕਦੇ ਹੋ ਦੋਸਤੋ।
ਟੀਕੇ ਵੀ ਦੱਸਿਆ ਜਾ ਰਿਹਾ ਜਿਹੜੇ ਕੋਲੋਂ ਬਰਾਮਦ ਹੋਏ ਨੇ। ਕਾਫੀ ਹੈਰਾਨੀਜਨਕ ਜਿਹੜੀਆਂ ਤਸਵੀਰਾਂ। ਫੜ ਲੋ ਯਾਰ, ਹੱਥ ਲਵਾ ਕੇ ਰਖਾਓ ਵਿੱਚ।
ਸੋ ਦੇਖ ਸਕਦੇ ਹੋ ਚੋਰ ਆ ਜਿਹੜੇ ਕਿ ਪੁਲਿਸ ਨੂੰ ਦੇਖਿਆ ਜਿਹੜੇ ਕਿ ਡਰਾਮੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ।
ਤੁਸੀਂ ਦੋਸਤੋ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਸੋ ਲਾਈਵ ਤਸਵੀਰਾਂ ਸਿੱਧੀਆਂ
ਇਹ ਦੇਖੋ ਜੀ, ਡਰਾਮੇਬਾਜ਼ੀ ਹੁੰਦੀ ਪਈ ਇਹਦੇ ਵੱਲੋਂ।
ਚੋਰ ਵੱਲੋਂ
ਕਹਿੰਦਾ ਚੋਰੀਆਂ ਕਰਦੇ ਉਦੋਂ ਚੰਗੇ ਭਲੇ ਤੁਰਦੇ ਆਪਣੀ ਲੱਤਾਂ ਦੇ ਉੱਤੇ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਡਿਵੀਜ਼ਨ ਪੰਜ ਮੈਂ ਭੂਸ਼ਣ ਜੀ, ਐਸਓ ਭੂਸ਼ਣ ਸਾਹਿਬ ਪਹੁੰਚ ਚੁੱਕੇ ਆ ਮੌਕੇ ਤੇ। ਪੰਜ ਦਸ ਮਿੰਟ ਜੀ ਬੜੀ ਵਧੀਆ ਡਿਊਟੀ ਨਿਭਾਈ ਇਹਨਾਂ ਨੇ।
ਸੋ ਬਹੁਤ ਵਧੀਆ ਡਿਊਟੀ
ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਇਹ ਲਾਈਵ।
ਜਿਹੜੇ ਕਿ ਐਸਐਚਓ ਸਾਹਿਬ ਪਹੁੰਚੇ ਆ, ਉਹ ਜਿਹੜੇ ਚੋਰਾਂ ਨੂੰ ਜਿਹੜਾ ਕਿ
ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਅਸੀਂ।
ਉਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਇੰਡੀਅਨ ਨੈਟਵਰਕ ਟੀਵੀ ਦੇ ਰਾਹੀਂ। ਸੋ ਜਿਹੜੇ ਕਿ ਦੋ ਚੋਰ ਆ ਰਾਹਗੀਰਾਂ ਵੱਲੋਂ ਜਿਹੜੇ ਕਿ ਫੜੇ ਗਏ ਆ।
ਸਰ, ਕੀ ਮਾਮਲਾ ਕੀ ਸਰ, ਮਾੜਾ ਦੱਸ ਲਓ।
ਕਾਕਾ, ਉਹ ਮਾਮਲਾ ਤੁਹਾਡੇ ਕੋਲ ਪਤਾ ਲੱਗਾ ਵੀ ਖੋਲਿਆ, ਮੈਂ ਤੁਹਾਡੇ ਸਾਹਮਣੇ ਆ ਗਿਆ।
ਹਾਂਜੀ ਹਾਂਜੀ, ਨਹੀਂ ਉਹਦੀ ਸੋ ਡਿਊਟੀ ਬਹੁਤ ਵਧੀਆ ਨਿਭਾਈ, ਟਾਈਮ ਤੇ ਪਹੁੰਚ ਚੁੱਕੇ ਹੋ ਜੀ।
ਤੁਸੀਂ ਮੈਨੂੰ ਫੋਨ ਆਇਆ ਸੀਗਾ ਵੀ ਇਸ ਤਰ੍ਹਾਂ ਦਾ ਮੋਬਾਈਲ ਖੋਹਣਾ, ਬ- ਬੰਦੇ ਫੜੇ ਦੋ ਜਣੇ, ਤੇ ਮੈਂ ਮੌਕੇ ਤੇ ਆ ਗਿਆ।
ਹਾਂਜੀ
ਸਰ, ਕੀ ਕਾਰਵਾਈ ਕਰੋਗੇ ਹੁਣ?
ਹੁਣ ਦੇ ਦੇ ਜੋ ਹੈਗੀ ਕਾਰਵਾਈ ਬੰਦੀ ਕਾਨੂੰਨੀ ਕਾਰਵਾਈ ਕਰ।
ਸਰ, ਫੋਨ ਕਿੰਨੇ ਫੜੇ ਗਏ ਆ?
ਆ ਮੈਨੂੰ ਤਿੰਨ ਮੁੰਡਿਆਂ ਨੇ ਫੜਾਇਆ ਫੋਨ ਇਹਨਾਂ ਕੋਲ, ਇਹ ਇਹਨਾਂ ਦਾ ਫੋਨ ਆ, ਵੈਰੀਫਾਈ ਕਰਦੇ ਵੀ ਇਹਨਾਂ ਦੇ ਆ ਕਿ ਖੋਇਆ ਕਿੱਥੋਂ, ਵੈਰੀਫਾਈ
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਸਾਹਿਬ, ਮੇਰਾ ਫੋਨ ਨਹੀਂ ਇਹਨਾਂ ਕੋਲ ਮਿਲਿਆ ਇਹਨਾਂ।
ਕਰ। ਸ਼ਾਹ ਜੀ, ਤੁਸੀਂ ਥਾਣੇ ਆਓ ਆਪਣਾ, ਆਣ ਕੇ ਜੋ ਲਿਖਾਉਣਾ ਲਿਖਾਓ।
ਠੀਕ ਹੈ ਸਾਰਿਆਂ ਨਾਲ ਮੋਟਰਸਾਈਕਲ ਮੋਟਰਸਾਈਕਲ ਵੀ ਫੜਿਆ ਜਾਏਗਾ।
ਤੁਸੀਂ ਮਾਲ ਥਾਣੇ ਆਓ, ਆਣ ਕੇ ਬਿਆਨ ਲਿਖਾਓ।
ਤੁਸੀਂ ਦੇਖ ਸਕਦੇ, ਆਪਾਂ ਮੋਟਰਸਾਈਕਲ ਦੁਕਾਨ ਦੀ ਵੀ ਕੋਸ਼ਿਸ਼ ਕਰਾਂਗੇ।
ਬਲਾਜ
ਕਿਹੜਾ ਮੋਟਰਸਾਈਕਲ ਵੀ ਫੜਿਆ ਗਿਆ ਇਹਨਾਂ ਦੇ ਵੱਲੋਂ। ਭਾਈ ਘੁਮਾਈਓ ਮਾੜਾ ਐਂਡ ਮਾੜਾ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਮੋਟਰਸਾਈਕਲ ਕਿੱਥੇ ਮੋਟਰਸਾਈਕਲ? ਭਾਈ ਨੂੰ ਮੋਟਰਸਾਈਕਲ ਦੁਕਾਨ ਦੀ ਕੋਸ਼ਿਸ਼ ਕਰਾਂਗੇ ਅਸੀਂ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ ਮੋਟਰਸਾਈਕਲ ਵੀ, ਕਿਹੜਾ ਮੋਟਰਸਾਈਕਲ ਚੋਰਾਂ ਕੋ ਫੜਿਆ ਗਿਆ। ਰਹਿਣ ਦੋ, ਰਹਿਣ ਦੋ। ਦੋਸਤੋ ਦੇਖ ਸਕਦੇ ਹੋ ਗੱਡੀ ਦੇ ਵਿੱਚ ਦੋ ਚੋਰ ਬਿਠਾ ਲਿੱਤੇ ਗਏ ਆ। ਸਿੱਧੀਆਂ ਤਸਵੀਰਾਂ ਇਹ ਲਾਈਵ। ਪਾਪਾ ਜੀ, ਕਿੰਨੇ ਕਿੰਨੇ ਕੁ ਫੜਿਆ, ਕਿੰਨੇ ਕਿੰਨੇ ਨਾਲ ਦੋ ਚੋਰਾਂ ਨੂੰ ਕਿੰਨਾਂ ਨੇ ਫੜਿਆ ਸੀ?
ਹੈ ਫੜਿਆ ਮੈਂ ਹੀ ਮਗਰ ਲਾ ਕੇ, ਨਾਲ ਜਨਤਾ ਵੀ ਆਪਣੇ ਹੈ, ਮੈਂ ਮੈਂ ਇਕੱਲਾ ਨਹੀਂ ਹੈਗਾ।
ਇੱਧਰ ਨੂੰ ਆਓ, ਸ਼ਾਮੇ ਆਓ, ਸ਼ਾਮੇ ਆਓ ਮੜਾ। ਅੱਛਾ ਜੀ, ਹੂੰ,
ਹਾਂ, ਇਕੱਲਾ ਨਹੀਂ ਹੈਗਾ।
ਅੱਛਾ, ਇਹ ਆਂਦੇ ਕਿੱਥੋਂ ਪਏ ਸੀ ਇਹ?
ਮੈਂ ਕੁਟੀਆ ਨੂੰ ਆ ਰਿਹਾ ਸੀ ਰੋਟੀ ਲੈ ਕੇ।
ਅੱਛਾ, ਤੁਸੀਂ ਰੋਟੀ ਲਿਆਂਦੇ ਸੀ, ਠੀਕ ਆ।
ਹਾਂ, ਅਗਲੀ ਕੁੜੀ ਨਾਲ ਮੇਰੀ ਹੈ ਜੀ।
ਅੱਛਾ, ਇਹ ਚੋਰੀ ਆਪਣੇ ਨਾਲ ਕੀਤੀ, ਕਿਸੇ ਨਾਲ ਕੀਤੀ ਸੀ ਇਹਨਾਂ ਨੇ?
ਇਹਨਾਂ ਦੋਨਾਂ ਨੇ ਕੀ ਇਹਨਾਂ ਦੋਨਾਂ ਨੇ ਹੀ ਕੀਤੀ ਆ।
ਅੱਛਾ ਜੀ।
ਇਹ ਮੋਟਰਸਾਈਕਲ ਦਾ ਮੋਟਰ ਮੋਟਰਸਾਈਕਲ ਪਿਆ ਇਹਨਾਂ ਦਾ।
ਫੋਨ ਕਿੰਨੇ ਕੋ ਖੋਇਆ ਸੀ ਇਹਨਾਂ ਨੇ?
ਮੇਰੇ ਕੋਲ ਖੋਇਆ ਇੱਥੋਂ ਜੇ।
ਅੱਛਾ ਜੀ ਦਾ ਫੋਨ ਖੋਇਆ?
ਮੇਰਾ ਖੋਇਆ।
ਉਹ ਫੋਨ ਕਿੱਥੇ ਇਹਦਾ?
ਉਹ ਦਿਆਂ, ਉਹ ਕਹਿੰਦਾ ਮੈਂ ਛੋਟਾ ਪਤਾ ਨਹੀਂ ਸਾਨੂੰ ਦੱਸੂਗਾ ਆਪੇ ਕਿੱਥੇ ਆ।
ਅੱਛਾ ਜੀ, ਮਤਲਬ ਹਾਂਜੀ ਭਾਈ,
ਪਰਸੋਂ ਆਂਟੀ ਦੀ ਵਾਲੀਆਂ ਵੀ ਖੋਈਆਂ ਸੀ।
ਉਹ ਕਿੰਨੇ ਨੇ ਖੋਇਆ ਸੀ ਭਾਈ?
ਇਹਨਾਂ ਆਂਟੀ ਕੋ ਫੋਨ ਤੇ ਫੋਨ ਫੋਟੋ ਹੈਗੀ।
ਆਂਟੀ, ਕੀ ਦੇਖਦੇ ਅੱਜ ਚੋਰ ਫੜੇ ਗਏ ਦੋ, ਕੀ ਆਹੀ ਲੱਗਦੇ ਸੀ ਮੁੰਡੇ, ਕੋਈ ਹੋਰ ਸੀ?
ਬੇਟਾ, ਮੈਂ ਕੁਛ ਕਹਿ ਨਹੀਂ ਸਕਦੀ, ਫੋਟੋ ਮੇਰੇ ਕੋਲ ਹੈ, ਤੁਸੀਂ ਦੇਖ ਲਓ। ਮੈਂ ਕਿਸ ਤਰ੍ਹਾਂ ਨਜਾਇਜ਼ ਨਹੀਂ ਕਰਨਾ ਚਾਹੁੰਦੀ।
ਨਹੀਂ ਨਹੀਂ, ਤੁਸੀਂ ਉਦਾਂ ਕਹਿੰਦੇ ਮੈਂ ਮੁੰਡੇ ਪਾ ਪਛਾਣ ਲਾਂਗੀ।
ਪਛਾਣਾਂਗੀ।
ਕਿਤੇ ਆ ਤਾਂ ਮੁੰਡੇ ਨਹੀਂ ਇਹਦੇ?
ਪੁੱਤ, ਮੇਰੇ ਕੋਲ ਦੇਖਣੇ ਨਹੀਂ ਹੋਇਆ, ਮੈਂ ਹੀ ਨਹੀਂ ਹੋਈ, ਬਹੁਤ ਖੂਨ ਵਗਦਾ, ਮੈਂ ਦੇਖ ਹਾਂ, ਮੇਰੇ ਕੋਲ।
ਅੱਛਾ ਜੀ। ਨਹੀਂ, ਉਹਦੀ ਕੋਈ ਫੋਟੋ ਪਈ ਚੋਰਾਂ ਦੀ? ਦਿਖਾ ਸਕਦੇ ਫੋਟੋ ਤੁਸੀਂ? ਦਿਖਾਓ ਮਾੜਾ।
ਮੇਰੀ ਨਿਊਜ਼ ਦੇ ਦੇ, ਮੈਨੂੰ ਬੜਾ ਸ਼ਰਮ ਆਉਂਦੀ ਬਾਰ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਆਂਟੀ ਜੀ ਕੋ ਫੋਟੋ ਵੀ ਆਈ ਚੋਰਾਂ ਦੀ, ਕਿਤੇ ਚੋਰ ਫੜੇ ਗਏ ਸੀ। ਇਹ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਪਈਆਂ ਵੈਸੇ ਏਰੀਆ ਦੇ ਵਿੱਚ।
ਇਹ ਆਹੀ ਭਰਾ, ਮੈਂ ਹੀ ਬਦਤਮੀਜ਼ੀ ਆ। ਦੇਖੋ, ਆਹ ਦੇਖੋ।
ਦੋਸਤੋ, ਦੇਖ ਸਕਦੇ ਆ ਚੋਰ ਅਰੇ ਦੋ, ਕਿਹਨਾਂ ਨੇ ਇਹਨਾਂ ਨੇ ਚੋਰੀ ਕੀਤੀ ਆ ਪਹਿਲਾਂ ਆਂਟੀ ਦੇ ਕੋਲ। ਤੁਸੀਂ ਦੇਖ ਸਕਦੇ ਹੋ ਹਾਲਾਤ ਮਾੜੇ ਜਲੰਧਰ ਸ਼ਹਿਰ ਦੇ। ਆ ਦੋ ਚੋਰ ਅਰੇ ਕਿਤੇ ਚੋਰ ਫੜੇ ਗਏ ਆ ਚੋਰੀ ਕਰਦੇ। ਇਹਨਾਂ ਕੋ ਟੀਕੇ ਵੀ ਨਿਕਲੇ ਮੌਕੇ ਦੇ, ਦੋ ਚਾਰ ਤਿੰਨ ਫੋਨ ਨਿਕਲੇ ਇਹਨਾਂ ਕੋ। ਤੁਸੀਂ ਦੇਖ ਸਕਦੇ ਹੋ ਜਲੰਧਰ ਸ਼ਹਿਰ ਦੀਆਂ ਤਸਵੀਰਾਂ, ਇਹ ਦਾਨਿਸ਼ਮੰਦਾ ਦੀਆਂ ਤਸਵੀਰਾਂ, ਸਿੱਧੀਆਂ ਲਾਈਵ ਤਸਵੀਰਾਂ ਦਾਨਿਸ਼ਮੰਦਾ ਦੀਆਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ। ਆਹ ਦੋ ਚੋਰ ਕਿਤੇ ਫੜੇ ਗਏ ਆ, ਡਰਾਮੇਬਾਜ਼ੀ ਕਰਦੇ ਪਏ। ਚੰਗਾ ਭਲਾ ਤਾਂ ਤੁਰ ਕੇ ਆਂਦਾ ਪਿਆ ਸੀ ਇਹ ਲੜਕੀ ਕੋ, ਦੂਜੀ ਕੋ ਟੀਕੇ ਵੀ ਨਿਕਲੇ ਗਏ ਸ਼ਰੇਆਮ ਟੀਕੇ। ਮੇਰੇ ਕੋ ਬੋਲਿਆ ਨਹੀਂ ਜਾਂਦਾ ਪਿਆ ਸੀ ਮੂੰਹੋਂ। ਇਹਨੂੰ ਪੁੱਛਿਆ ਗਿਆ ਕਿਹੜੇ ਪਿੰਡ ਦਾ, ਆਪਣੇ ਪਿੰਡ ਦਾ ਨਾਮ ਨਹੀਂ ਦੱਸਿਆ ਗਿਆ ਸਹੀ ਤਰ੍ਹਾਂ। ਤੁਸੀਂ ਦੇਖ ਸਕਦੇ ਵਿਪਨ, ਪਤਾ ਨਹੀਂ ਕਿਹਦਾ ਵਿਪ- ਨਾਮ ਕਹਿੰਦਾ ਬਈ ਵਿਪਨ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਇਹ ਆਮ ਜਨਤਾ ਵੱਲੋਂ ਕਿਤੇ ਫੜੇ ਗਏ ਆ। ਪਬਲਿਕ ਨੇ ਬਹੁਤ ਹਿੰਮਤ ਕੀਤੀ ਆ।
ਉਹ ਥਾਣੇ ਬੁਲਾਇਆ ਤੇ ਬਾਕੀ ਪਹਿਲਾਂ ਪੁੱਛ ਲੈਂਦੇ, ਜੇ ਵਿੱਚ ਮਿਲਦਾ ਤੇ ਜ਼ਰੂਰ ਉਹਨਾਂ ਲੈ ਕੇ ਦੇਵਾਂਗੇ।
ਠੀਕ ਹੈ। ਸਿੱਧੀਆਂ ਤਸਵੀਰਾਂ ਦਾਨਿਸ਼ਮੰਦਾ ਦੀਆਂ ਦੇਖ ਸਕਦੇ ਆ, ਦੋ ਚੋਰ ਕਿਤੇ ਫੜੇ ਗਏ ਫੋਨ ਖੋਂਦੇ ਬਾਈ ਦੇ। ਬਾਈ, ਇੱਧਰ ਤੁਸੀਂ ਚੋਰ ਫੜਿਆ ਸੀ?
ਨਹੀਂ ਨਹੀਂ ਭਾਜੀ, ਮੈਂ ਨਹੀਂ ਫੜਿਆ ਹੈਗਾ, ਇੱਥੇ ਮੁੰਡੇ ਨੇ ਫੜਿਆ ਸੀਗਾ।
ਹਾਂਜੀ। ਅੱਛਾ, ਤੁਸੀਂ ਓਕੇ।
ਹਾਂਜੀ, ਉਹ ਮੁੰਡੇ ਨੇ ਫੜਿਆ ਚੋਰ ਤੇ ਉਸ ਤੋਂ ਬਾਅਦ ਜਦੋਂ ਆਪਾਂ ਗਿਆ, ਪਰ ਉਹਨਾਂ ਕਿਹਾ ਹੋਲੀ ਹੋਲੀ ਦਾ ਕੋਈ ਚੱਕਰ ਆ।
ਹੂੰ।
ਜਦੋਂ ਕੋਲ ਜਾ ਕੇ ਦੇਖਿਆ ਤਾਂ ਚੋਰ ਫੜੇ।
ਆ ਕੀ ਫੜਿਆ ਪਿਆ ਤੁਸੀਂ?
ਆ ਸਰ, ਉਹਨਾਂ ਦਾ ਮੋਟਰਸਾਈਕਲ ਜਿਹੜਾ ਡਿੱਗਿਆ ਸੀਗਾ ਨਾ ਥੱਲੇ, ਉਹਦਾ ਟੁੱਟਾ ਹੈ।
ਅੱਛਾ, ਮੋਟਰਸਾਈਕਲ ਕਿੱਥੇ ਇਹਨਾਂ ਦਾ?
ਨੰਬਰ ਨੰਬਰ ਦਿਖਾਓ ਇਹਨਾਂ ਦਾ।
ਤੁਸੀਂ ਦੇਖ ਸਕਦੇ ਹੋ, ਇਹ ਨੰਬਰ ਵੀ ਦੇਖ ਲਓ, ਕੀ ਪਤਾ ਕਿਸੇ ਦੀ ਬਾਈਕ ਹੋਵੇ, ਲੱਭ ਜਾਵੇ ਗਰੀਬ ਬੰਦੇ ਦੀ। ਦੇਖ ਸਕਦੇ ਹੋ, ਇਹ ਬਾਈਕ ਕਿੱਥੇ ਖੜੀ ਪਈ?
ਪੈਸ਼ਨ ਮੋਟਰਸਾਈਕਲ ਹੈ, ਉਹ ਵੀ ਉਹਨਾਂ ਨੂੰ ਛਪਾ- ਉਹਨਾਂ ਨੂੰ ਦੇ ਦਿੱਤਾ ਪੁਲਿਸ ਨੂੰ।
ਦੇਤਾ ਪੁਲਿਸ ਨੂੰ ਦੇ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। Jalandhar Mail TV ਨਾਲ ਕੋਈ ਨਵੀਂ ਅਪਡੇਟ ਜ਼ਰੂਰ ਲਾਈਵ ਅੱਗੇ ਦੱਸਾਂਗੇ। ਵੱਧ ਤੋਂ ਵੱਧ।